ਅੱਜ ਹਜ਼ੂਰ ਦਾ ਆਗਮਨ ਪੁਰਬ ਹੈ, ਕਿਉਂਕਿ ਮੇਰੀ ਇੱਛਾ ਸੀ ਮੈਂ ਜੋ ਹੁਕਮਨਾਮਾ ਆਇਆ ਉਹਦੇ ਅਰਥ ਜ਼ਰੂਰ ਕਰਦੇ ਹਾਂ। ਆਪ ਸਭ ਪਟਨਾ ਨਿਵਾਸੀ ਜਾਣਦੇ ਹੋ, ਇੱਥੇ ਆਦਿ ਗੁਰੂ ਨਾਨਕ ਸਾਹਿਬ ਦੇ ਮੁਬਾਰਕ ਚਰਨ ਪਏ। ਗਾਏ ਘਾਟ, ਗਊ ਘਾਟ ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਹਾਂ, ਇਹ ਉਹਦਾ ਹਵੇਲੀ, ਉਹਦਾ ਘਰ ਹੈ ਸਾਲਸਰਾਏ ਜੋਹਰੀ ਦਾ। ਮੈਂ ਉਸ ਦਿਨ ਕਿਹਾ ਸੀ, ਇੱਕ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੈ ਬਿਬਲ ਮਝਾਰ ਬਸਸ ਨਿਰਮਲ ਜਲ ਮਾਰੂ ਮਹੱਲਾ ਪਹਿਲਾ। ਇਹ ਸ਼ਬਦ ਸਤਿਗੁਰਾਂ ਨੇ ਪਟਨਾ ਸਾਹਿਬ ਉਚਾਰਨ ਕੀਤਾ ਹੈ, ਇਹ ਮਾਰੂ ਰਾਗ ਦਾ। ਜਦੋਂ ਸਾਲਸਰਾਏ ਵਰਗਾ ਬੰਦਾ, ਕਿਉਂਕਿ ਆਪ ਕਹੋਗੇ ਸਾਰਾ ਪਤਾ, ਕੋਈ ਸ਼ੱਕ ਨਹੀਂ, ਸਤਿਗੁਰਾਂ ਨੇ ਕੀਮਤੀ ਲਾਲ ਦਿੱਤਾ ਨਾ। ਇਹ ਪਟਨੇ ਪਟਨਾ ਸਾਹਿਬ ਦੀ ਘਟਨਾ ਹੈ। ਭਾਈ ਮਰਦਾਨੇ ਨੂੰ ਕਿਹਾ ਜਾ ਵੇਚਿਆ ਤੇ ਪ੍ਰਸ਼ਾਦਾ ਪਾਣੀ ਛਕ ਲਈ। ਸਾਰੇ ਥਾਵਾਂ ਤੇ ਗਿਆ। ਆਪ ਨੂੰ ਇਹ ਵੀ ਪਤਾ ਹੈ ਵੀ ਕਿਸੇ ਨੇ ਮੁੱਲ ਕੱਪੜਾ ਪਾਇਆ, ਕਿਸੇ ਨੇ ਮਠਿਆਈ ਪਾਈ, ਗੱਲ ਕੀ ਲੋਕਾਂ ਨੇ ਮੁੱਲ ਆਪਣੇ ਆਪਣੇ ਢੰਗ ਨਾਲ ਪਾਏ। ਸਾਲਸਰਾਏ ਕੋਲ ਆਇਆ, ਉਹਨੇ ਉਸ ਲਾਲ ਨੂੰ ਦੇਖਿਆ, ਉਹਨੇ ਕਿਹਾ ਵੀ ਇਹ ਮੈਂ ਨਹੀਂ ਖਰੀਦ ਸਕਦਾ, ਇਹ ਬੇਸ਼ਕੀਮਤੀ ਹੈ, ਇਹਦੀ ਕੀਮਤ ਕੋਈ ਨਹੀਂ, ਮੈਂ ਨਹੀਂ ਖਰੀਦ ਸਕਦਾ। ਤੇ ਨਾਲ ਸੌ ਰੁਪਈਆ ਕਹਿੰਦਾ ਦਰਕੇ ਨੂੰ ਇਹਨੂੰ ਦੇ ਦੇ। ਮੇਰੀ ਇੱਕ ਗੱਲ ਧਿਆਨ ਨਾਲ ਸੁਣਿਓ, ਸਾਖੀ ਬੜੀ ਵਾਰੀ ਸੁਣੀ ਆਪਾਂ। ਇਹਦਾ ਮਤਲਬ ਸਾਲਸਰਾਏ ਦੀ ਨੀਅਤ ਇੰਨੀ ਸਾਫ਼ ਸੀ, ਜੇ ਬੇਈਮਾਨ ਹੁੰਦਾ ਉਹ ਕਹਿੰਦਾ ਛੱਡ ਮੈਂ ਕੀ ਲੈਣਾ ਲਾਲ, ਇਹ ਕੀ ਲਈ ਫਿਰਨਾ ਕੱਚ ਜਿਹਾ, ਇਹਨੂੰ ਤੇ ਕੋਈ ਦੇਖਦਾ ਨਹੀਂ, ਅਸੀਂ ਲਾਈਕ ਹੀ ਨਹੀਂ ਕਰਦੇ, ਪਰਾਂ ਸੱਟ ਇਹਨੂੰ। ਉਹਨੇ ਚਲਾਕੀ ਨਾਲ ਉਹ ਪ੍ਰਾਪਤ ਕਰ ਲੈਣਾ ਸੀ। ਉਹ ਬੰਦਾ ਇੰਨਾ ਇਮਾਨਦਾਰ, ਇੰਨੀ ਨੀਅਤ ਸਾਫ਼, ਉਹਨੇ ਕਿਹਾ ਭਰਾਵਾ ਮੇਰਾ ਘਰ ਬਾਰ ਵੀ ਵਿਕ ਜਾਏ, ਇਸ ਲਾਲ ਦੀ ਕੀਮਤ ਨਹੀਂ ਪੈ ਸਕਦੀ, ਇਹਦੇ ਵੇਖਣ ਦਾ ਹੀ ਇੱਕ ਸੌ ਰੁਪਈਆ ਹੈ। ਯਾਦ ਰੱਖਿਓ, ਜਿਨ੍ਹਾਂ ਦੀਆਂ ਨੀਅਤਾਂ ਸਾਫ਼ ਹੁੰਦੀਆਂ ਨੇ, ਗੁਰੂ ਵੀ ਟਿਕਾਣੇ ਉਹਨਾਂ ਦੇ ਘਰਾਂ ਵਿੱਚ ਕਰਦਾ ਹੈ। ਮਹਾਰਾਜ ਨੇ ਕਿਹਾ ਨਾਨਕ ਘਰ ਹੀ ਬੈਠਿਆ ਸੌ ਮਿਲੇ ਜੇ ਨੀਅਤ ਰਾਸ ਕਰੇ। ਉਹਨੇ ਨੀਅਤ ਇੰਨੀ ਰਾਸ, ਇਮਾਨਦਾਰ ਬੰਦਾ, ਉਹਨੇ ਕਿਹਾ ਨਹੀਂ ਮਹਾਰਾਜ ਜੀ ਕੀਮਤ ਨਹੀਂ। ਹਜ਼ੂਰ ਨੂੰ ਮਿਲਿਆ, ਆਪ ਸਭ ਨੂੰ ਪਤਾ, ਮੈਂ ਜ਼ਿਆਦਾ ਡਿਟੇਲ 'ਚ ਨਹੀਂ। ਤੇ ਸਤਿਗੁਰਾਂ ਨੂੰ ਕਹਿੰਦਾ ਕਿਰਪਾ ਕਰੋ ਚਰਨ ਪਾਓ, ਮੇਰੇ ਘਰ ਚੱਲੋ। ਹਜ਼ੂਰ ਨੇ ਉਹਨੂੰ ਆਤਮ ਗਿਆਨ ਦੀ ਚਿਣਗ ਲਾ ਦਿੱਤੀ, ਮੰਜੀ ਬਖਸ਼ੀ, ਆਪ ਸਾਰੇ ਲਿਖਿਆ ਇੱਥੇ ਪੜ੍ਹਦੇ ਹੋ। ਅਧਰਕੇ ਤੇ ਕਿਰਪਾ ਹੋਈ, ਅੱਛਾ ਅਧਰਕੇ ਤੇ ਬਖਸ਼ਿਸ਼ ਹੋਈ, ਕਿਰਪਾ ਹੋਈ। ਪਰ ਮੈਂ ਆਪ ਨੂੰ ਬੇਨਤੀ ਕਰਾਂ, ਜਦੋਂ ਨੇ ਕਿਹਾ ਮਹਾਰਾਜ ਚੱਲੋ ਮੇਰੇ ਘਰ, ਆਏ ਨੇ ਪਟਨਾ ਸਾਹਿਬ, ਚੱਲੋ ਮੇਰੇ ਘਰ। ਹਜ਼ੂਰ ਕਹਿੰਦੇ ਨੇ ਸਮਾਂ ਆਏਗਾ ਅਸੀਂ ਕਈ ਸਾਲ ਤੇਰੇ ਘਰ ਵਿੱਚ ਰਹਾਂਗੇ।
ਸੱਚੀ ਮੁੱਚੀ ਉਹ ਜਿਹੜਾ ਪਹਿਲੇ ਜਾਮੇ ਬਚਨ ਕੀਤਾ, ਇਹਨੂੰ ਆਮ ਤਰਕ ਦੀ ਨਿਗਾਹ ਨਾਲ ਨਹੀਂ ਲੈਣਾ।
ਸਤਿ ਸ੍ਰੀ ਅਕਾਲ।
ਜੇ ਗੁਰੂ ਨਾਨਕ ਸਾਹਿਬ ਕੀਰਤਪੁਰ ਸਾਹਿਬ ਜਾਂਦੇ ਆ, ਚਲੋ ਕੀਰਤਪੁਰ ਨਾਮ ਬਾਅਦ ਵਿੱਚ ਬਣਦਾ ਹੈ ਨਾ, ਗੁਰੂ ਹਰਗੋਬਿੰਦ ਸਾਹਿਬ ਬਣਾਉਂਦੇ ਆ, ਪਰ ਬੁੱਢਣ ਸ਼ਾਹ ਕਹਿੰਦਾ ਦੁੱਧ ਪੀਓ। ਹਜ਼ੂਰ ਕਹਿੰਦੇ ਨੇ ਅੱਜ ਨਹੀਂ ਸਮਾਂ ਆਵੇਗਾ, ਛੇਵੇਂ ਜਾਮੇ ਚ ਆ ਕੇ ਪੀਆਂ। ਸਾਰੇ ਅਸੀਂ ਕਹਿੰਦੇ ਆ ਮਹਾਰਾਜ ਉੱਥੇ ਗਏ, ਇੱਥੇ ਸਤਿਗੁਰੂ ਆਏ, ਉਹਨਾਂ ਕਿਹਾ ਸਾਲਸ ਰਾਏ ਅੱਜ ਥੋੜਾ ਗੱਲ ਮੁੱਕ ਜਾਣੀ ਹੈ, ਤੇਰੇ ਘਰ ਚ ਆਵਾਂਗੇ, ਕਈ ਸਾਲ ਰਹਿ ਕੇ ਜਾਵਾਂਗੇ ਸਰੀਰਕ ਤੌਰ ਤੇ, ਤੇ ਇੰਨੀ ਰੱਬ ਦੀ ਕਿਰਪਾ ਵਰਤੇਗੀ ਤੇਰਾ ਘਰ ਗੁਰੂ ਕਾ ਘਰ ਬਣ ਜਾਏਗਾ, ਰਹਿੰਦੀ ਦੁਨੀਆ ਤੱਕ ਗੁਰੂ ਦਾ ਵਸੇਬਾ ਇਸੇ ਘਰ ਵਿੱਚ ਹੀ ਰਹੇਗਾ। ਜਿਹਨੂੰ ਆਪਾਂ ਤਖਤ ਸ਼੍ਰੀ ਹਰਮੰਦਰ ਜੀ, ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਕਹਿੰਦੇ ਹਾਂ, ਇਹ ਗੁਰੂ ਨਾਨਕ ਸਾਹਿਬ ਦੇ ਬਚਨਾਂ ਨਾਲ ਭਾਗ ਲੱਗੇ ਹੋਏ ਆ।
ਸਤਿ ਸ੍ਰੀ
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਇੱਥੇ ਆਏ ਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਸ ਪੂਰਬ ਦੀ ਯਾਤਰਾ ਵੱਲ, ਤੇ ਪੂਰਬ ਦੀ ਯਾਤਰਾ ਆਮ ਸੈਲ ਕਰਨੀ ਨਹੀਂ, ਸੱਚੀ ਮੁੱਚੀ ਦੁਨੀਆ ਦੇ ਦੁੱਖ ਹਰਨ ਲਈ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਉੱਥੇ ਨਾਮ ਦੀ ਬਰਕਤ ਵਰਤਾਨ ਲਈ ਮਹਾਰਾਜ ਆਪ ਅਜੇ ਹੁਣ ਭਾਈ ਸਾਹਿਬ ਪੜ੍ਹ ਰਹੇ ਸਨ ਕਥਾ ਤੋਂ ਪਹਿਲਾਂ, ਮੁਰ ਪਿਤ ਪੂਰਬ ਕੀਅਸ ਪਿਆਨਾ, ਮੇਰੇ ਪਿਤਾ ਜੀ ਨੇ ਪੂਰਬ ਵਾਲੇ ਪਾਸੇ ਪਿਆਨਾ ਕੀਤਾ। ਭਾਂਤ ਭਾਂਤ ਕੇ ਤੀਰਥ ਨਾਨਾ, ਅਨੇਕਾਂ ਤਰ੍ਹਾਂ ਦੇ ਤੀਰਥਾਂ ਦੇ ਇਸ਼ਨਾਨ ਹੋਏ। ਚਲੋ ਇਹ ਸਮੇਂ ਨਾਲ ਇਹਦੇ ਅਰਥ ਵੀ ਡੂੰਘੇ ਆ। ਭਾਂਤ ਭਾਂਤ ਕੇ ਤੀਰਥ ਨਾਨਾ, ਜਾਬੀ ਜਾਤ ਤਰਬੈਣੀ ਭੈ, ਪੁੰਨ ਦਾਨ ਦਿਨ ਕਰਤ ਬਤੈ। ਤਰਬੈਣੀ ਆਪ ਸਭ ਨੂੰ ਪਤਾ ਹੈ, ਇਲਾਹਾਬਾਦ, ਜਿੱਥੇ ਗੰਗਾ ਯਮੁਨਾ ਤੇ ਸਰਸਵਤੀ ਦਾ ਸੰਗਮ ਕਿਹਾ ਜਾਂਦਾ, ਦੋ ਤਾਂ ਪ੍ਰਤੱਖ ਨੇ, ਇੱਕ ਗੁਪਤ ਹੈ। ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤੈ, ਤਹੀਂ ਪ੍ਰਕਾਸ਼, ਉੱਥੇ ਪ੍ਰਕਾਸ਼ ਹੋਇਆ। ਫਿਰ ਬੇਨਤੀ ਬੜੀ ਵਾਰੀ ਆਪਨੇ ਅਰਥ ਸੁਣੇ ਹੋਣੇ ਨੇ। ਪ੍ਰਕਾਸ਼ ਦੇ ਅਰਥ ਇਹ ਵੀ ਨੇ ਉਦਰ ਵਿੱਚ ਨਿਵਾਸ ਹੋਣਾ। ਈਵਨ ਕਿ ਗੁਰੂ ਅਰਜਨ ਦੇਵ ਨੇ ਗੁਰੂ ਹਰਗੋਬਿੰਦ ਸਾਹਿਬ ਬਾਰੇ ਲਿਖਿਆ ਜਾਂਦਾ, ਸਤਿਗੁਰ ਸਾਚੈ ਦੀਆ ਭੇਦ ਚਿਰ ਜੀਵਨ ਉਪਜੈ ਸੰਜੋਗ, ਉਹਦੇ ਵਿੱਚ ਅਗਲੀ ਤੁਕ ਉਦਰੈ ਮਾਏ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ, ਅੱਗੇ ਹੈ ਜੰਮਿਆ ਪੂਤ ਭਗਤ ਗੋਬਿੰਦ ਕਾ। ਜਬ ਹੀ ਜਾਤ ਤਰਬੈਣੀ ਭਏ, ਪੁੰਨ ਦਾਨ ਦਿਨ ਕਰਤ ਪਤੈ, ਤਹੀਂ ਪ੍ਰਕਾਸ਼ ਹਮਾਰਾ ਭਇਓ। ਐਸ ਸ਼ਹਿਰ ਨੂੰ ਭਾਗ ਲੱਗ ਗਿਆ, ਪਟਨਾ ਸ਼ਹਿਰ ਵਿਖੇ ਭਵ ਲਿਓ। ਥੋੜੀਆਂ ਜੀਆਂ ਬੇਨਤੀਆਂ ਨੇ ਆਪ ਜੀ ਦੇ ਸਨਮੁਖ,
ਸਤਿ ਸ੍ਰੀ ਅਕਾਲ।
ਕਿਉਂਕਿ ਭਾਈ ਜਗਦੇਵ ਸਿੰਘ ਕਹਿੰਦੇ ਨੇ ਵੀ ਅੱਠ ਸੱਤ ਮਿੰਟ ਹੋਰ ਲਾ ਲਓ। ਦੇਖੋ ਆਪ ਦਸਮ ਦੀ ਬਾਣੀ 'ਚ ਸਾਰੇ ਬਚਨ ਪੜ੍ਹਦੇ ਹੋ।
ਅਬ ਮੈਂ ਆਪਣੀ ਕਥਾ ਬਖਾਨੋ। ਇਹ ਸੁਣਨਾ ਵੀ ਹੈ ਤੁਸੀਂ, ਰਾਤ ਵੀ ਕੀਰਤਨ ਵੀ ਤੇ ਵਿਆਖਿਆ ਵੀ ਹੋਣੀ। ਤਪ ਸਾਧਤ ਜੇ ਬਿਦ ਮੋਇ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸ਼ੋਭਿਤ ਹੈ ਤਹਾਂ, ਸਪਤ ਸਿੰਘ ਤੈ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾ ਕਾਲ ਕਾਲ ਕਾ ਅਰਾਧੀ, ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਏ ਗਇਓ। ਕਿਉਂਕਿ ਆਪਨੇ ਸੁਣਨਾ ਹੈ ਕਈ ਦਿਨ ਲਗਾਤਾਰ, ਤੇ ਮੇਰਾ ਖਿਆਲ ਰਾਤ ਨੂੰ ਇਸ ਇਸ ਦਾ ਕੀਰਤਨ ਵੀ ਹੁੰਦਾ ਹੈ। ਦ્વੈ ਤੇ ਏਕ ਰੂਪ ਹੋ ਗਇਓ, ਇਹ ਉਸ ਅਵਸਥਾ ਦਾ ਜ਼ਿਕਰ ਹੈ ਜਿਸ ਵਿੱਚ ਸਤਿਗੁਰੂ ਪੂਰਬ ਦੀ ਗੱਲ ਕਰ ਰਿਹਾ, ਪੂਰਬ ਜਨਮ ਦੀ ਇੱਕ ਹੋ ਗਏ। ਹੁਣ ਅਗਲੀਆਂ ਤੁਕਾਂ ਨੂੰ ਦੇਖਿਓ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਇਹ ਦੋ ਚੀਜ਼ਾਂ ਧਿਆਨ ਚ ਰੱਖ ਕੇ ਤੁਰਿਓ। ਇੱਕ ਦੋਇ ਤੈ ਏਕ ਰੂਪ ਹੋਏ ਗਇਓ, ਇਹ ਗੁਰੂ ਗੋਬਿੰਦ ਸਿੰਘ ਜੀ ਆਪਣੇ ਲਈ ਵਰਤ ਰਹੇ ਆ ਕਿ ਦੋ ਤੋਂ ਇੱਕ ਹੋ ਗਏ ਅਸੀਂ। ਤੇ ਅਗਲੀ ਗੱਲ ਜਿਹੜਾ ਇਹ ਸ਼ਬਦ ਕਿਹਾ ਤਾਤ ਮਾਤ ਮੁਰ ਅਲਖ ਅਰਾਧਾ, ਜਿਹੜਾ ਦ્વੈ ਤੋਂ ਇੱਕ ਹੋ ਗਿਆ ਧੰਨ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ, ਉਸ ਨੂੰ ਕੁੱਖ ਵੀ ਉਹ ਚਾਹੀਦੀ ਏ ਜਿੰਨੇ ਇਬਾਦਤ ਕੀਤੀ ਹੋਵੇ। ਇੱਥੇ ਸਤਿਗੁਰੂ ਆਪਣੇ ਪੂਰਬ ਦੀ ਗੱਲ ਕਰਦੇ ਆ ਤੇ ਨਾਲ ਮਾਤਾ ਪਿਤਾ ਦਾ ਜ਼ਿਕਰ ਕਿਉਂ ਕਰ ਦਿੱਤਾ? ਫਿਰ ਇਸ ਨੂੰ ਬੇਨਤੀ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਇੱਥੇ ਇਕੱਲੇ ਪਿਤਾ ਜੀ ਨੂੰ ਨਹੀਂ ਕਿਹਾ, ਮਾਂ ਜੀ ਨੂੰ ਵੀ ਕਿਹਾ। ਗੁਰਮੁਖੋ, ਮਾਤ ਗੁਜਰੀ ਦੀ ਬੜੀ ਵੱਡੀ ਤਪੱਸਿਆ ਹੈ, ਪਿਤਾ ਜੀ ਦੀ ਬੜੀ ਵੱਡੀ ਤਪੱਸਿਆ ਹੈ। ਤੇ ਆਪ ਜੀ ਨੂੰ ਇਹ ਵੀ ਪਤਾ ਹੈ ਕਿ ਜਿਸ ਵਕਤ ਗੁਰੂ ਗੋਬਿੰਦ ਰਾਏ ਜੀ ਦਾ ਆਗਮਨ ਹੈ ਅੱਜ, ਉਸ ਵਕਤ ਗੁਰੂ ਤੇਗ ਬਹਾਦਰ ਦੀ ਉਮਰ ਪੰਤਾਲੀ ਛਿਆਲੀ ਸਾਲ ਹੋ ਚੁੱਕੀ ਹੈ, ਅੱਧਖੜ ਉਮਰ ਜਿਹਨੂੰ ਆਪਾਂ ਕਹਿੰਦੇ ਹਾਂ। ਉਂਝ ਸਤਿਗੁਰੂ ਚੁਰੰਜਾ ਸਾਲ ਦੀ ਆਰਬਲਾ 'ਚ ਸ਼ਹਾਦਤ ਦਾ ਜਾਮ ਪੀ ਗਏ ਗੁਰੂ ਤੇਗ ਬਹਾਦਰ ਜੀ। ਪੰਤਾਲੀ ਛਿਆਲੀ ਸਾਲ ਦੀ ਉਮਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੀ, ਤੇ ਵਿਆਹ ਹੋਇਆਂ ਨੂੰ ਤਕਰੀਬਨ ਬੱਤੀ ਤੇਤੀ ਸਾਲ ਹੋ ਚੁੱਕੇ ਆ। ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ ਜੀ ਦੀ ਸ਼ਾਦੀ ਨੂੰ ਤਕਰੀਬਨ ਤਿੰਨ ਦਹਾਕੇ ਤੀਹ ਸਾਲ ਤੋਂ ਵੱਧ ਸਮਾਂ ਹੋ ਚੁੱਕਾ ਹੈ। ਤੇ ਗੁਰੂ ਗੋਬਿੰਦ ਸਿੰਘ ਇਸ ਦਾ ਜ਼ਿਕਰ ਕਰ ਰਹੇ ਆ, ਕਹਿੰਦੇ ਨੇ ਕਿ ਮੇਰੇ ਮਾਤਾ ਪਿਤਾ ਦੀ ਇੰਨੀ ਇਬਾਦਤ, ਇੰਨੀ ਭਗਤੀ, ਜਿੱਥੇ ਦੁਏ ਤੋਂ ਏਕ ਆਪ ਹੋਏ, ਉੱਥੇ ਮੇਰੇ ਮਾਂ ਤੇ ਬਾਪੂ ਦੀ ਭਗਤੀ ਨਾਲ ਰੱਬ ਇੰਨਾ ਪ੍ਰਸੰਨ ਹੋਇਆ, ਉਹਨੇ ਮੈਨੂੰ ਮਾਤ ਗੁਜਰੀ ਦੀ ਕੁੱਖ ਤੇ ਗੁਰੂ ਤੇਗ ਬਹਾਦਰ ਵਰਗਾ ਪਿਤਾ ਦੇ ਦਿੱਤਾ। ਇਹਦੇ ਵਿੱਚ ਮਾਤਾ ਪਿਤਾ ਦੀ ਭਗਤੀ ਥੋੜੀ ਨਹੀਂ। ਦੁਇ ਤੇ ਏਕ ਰੂਪ ਹੋਏ ਗਇਓ। ਅੱਗੇ ਮਹਾਰਾਜ ਕਹਿ ਰਹੇ ਨੇ, ਇਹ ਤਾਤ ਮਾਤ ਮੁਰਖ ਅਲਖ ਆਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ। ਅਲਖ ਕੀ ਵਾਹਿਗੁਰੂ ਦੀ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਹੁਣ ਇੱਕ ਪਿਤਾ ਦੀ ਤੇ ਮਾਂ ਦੀ ਭਗਤੀ ਤੇ ਦੂਜਾ ਗੁਰੂ ਗੋਬਿੰਦ ਸਿੰਘ ਦੀ ਅਭੇਦਤਾ। ਪਿਆਰਿਓ, ਜਦੋਂ ਤਿੰਨੇ ਚੀਜ਼ਾਂ ਇਕੱਠੀਆਂ ਰਲ ਗਈਆਂ ਤੇ ਗੁਰੂ ਗੋਬਿੰਦ ਸਿੰਘ ਵਰਗਾ ਦੂਜਾ ਕੋਈ ਹੋਰ ਹੋ ਹੀ ਨਹੀਂ ਸਕਦਾ। ਮਾਤਾ ਪਿਤਾ ਦੀ ਭਗਤੀ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਫਿਰ ਕਹਿੰਦੇ ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮੈਂ ਲਿਆ। ਅੱਗੇ ਫਿਰ ਮਹਾਰਾਜ ਕਹਿੰਦੇ ਚਿੱਤ ਨਾ ਭਇਓ ਹਮਰੋ ਆਵਨ ਕੈ, ਸਾਡਾ ਦਿਲ ਨਹੀਂ ਸੀ ਕਰਦਾ। ਕਿਉਂ ਜੀ? ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਸਾਡੀ ਸੁਰਤ ਪ੍ਰਭੂ ਦੇ ਚਰਨਾਂ ਵਿੱਚ ਵਿੱਝੀ ਹੈ, ਚੁੱਭੀ ਹੈ। ਤੇ ਕਹਿੰਦੇ ਜਿਉਂ ਤਿਉਂ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ, ਮੈਂ ਆਪਣਾ ਸੁਤ ਤੋਏ ਨਿਵਾਜਾ, ਪੰਥ ਪਰਚਰ ਕਰਬੇ ਕੋ ਸਾਜਾ, ਜਾਂ ਤਾਂ ਤੁਮ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਮੈਂ ਸਿਰਫ ਇੱਕੋ ਬੇਨਤੀ ਕਰਾਂਗਾ, ਇੱਕ ਇੱਕ ਸਤਰ ਵਾਚਨ ਵਾਲੀ ਏ। ਗੁਰੂ ਗੋਬਿੰਦ ਸਿੰਘ ਦੀ ਸੁਰਤ ਪਟਨਾ ਸਾਹਿਬ ਦੀ ਧਰਤੀ ਤੋਂ ਲੈ ਕੇ ਨੰਦੇੜ ਦੀ ਧਰਤੀ ਤੱਕ ਕੋਈ ਸਮਾਂ ਐਸਾ ਨਹੀਂ ਆਇਆ ਜਿੱਦਣ ਗੁਰੂ ਗੋਬਿੰਦ ਸਿੰਘ ਦੀ ਸੁਰਤ ਕਿਤੇ ਰੱਬ ਦੇ ਚਰਨਾਂ ਵਿੱਚੋਂ ਟੁੱਟੀ ਹੋਵੇ। ਇਹ ਮੈਂ ਰਾਤ ਨੂੰ ਅਰਜ਼ ਕਰਾਂਗਾ ਜਦੋਂ ਸਮਾਂ ਗੁਰਮੁਖ ਨਿਰਧਾਰਤ ਕਰਨਗੇ। ਟਿਕੀ ਹੋਈ ਸੁਰਤ ਹੀ ਬਾਪ ਦਾ ਸੀਸ ਵੇਖ ਸਕਦੀ ਏ, ਚੁੱਭੀ ਹੋਈ ਸੁਰਤ ਹੀ ਪੁੱਤਰਾਂ ਦੇ ਤਨ ਦੇ ਟੁਕੜੇ ਵੇਖ ਸਕਦੀ ਏ, ਚੁੱਭੀ ਹੋਈ ਸੁਰਤ ਹੀ ਜੰਡ ਦੇ ਥੱਲੇ ਬਹਿ ਕੇ ਪਿਆਰੇ ਨੂੰ ਆਪਣੇ ਵੱਲੋਂ ਆਪਣਾ ਸੰਦੇਸ਼ ਭੇਜਦੀ ਹੈ। ਚੇਤੇ ਰੱਖਿਓ, ਗੁਰੂ ਗੋਬਿੰਦ ਸਿੰਘ ਦੀ ਸੁਰਤ ਕਦੀ ਵੀ ਪ੍ਰਭੂ ਚਰਨਾਂ ਵਿੱਚੋਂ ਬਾਹਰ ਨਹੀਂ ਨਿਕਲੀ। ਜਿਨ੍ਹਾਂ ਦੀਆਂ ਸੁਰਤਾਂ ਨਿਕਲੀਆਂ ਉਹਨਾਂ ਨੂੰ ਗੁਰੂ ਨੇ ਕਹਿ ਦਿੱਤਾ, ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ ਏਕ ਰਤੀ ਬਿਨ ਏਕ ਰਤੀ ਕੇ। ਇੱਥੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਆਗਮਨ ਹੁੰਦਾ, ਮੈਂ ਕਹਿ ਕੇ ਸਮਾਪਤੀ ਕਰਨ ਲੱਗਾ। ਪਿਤਾ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਘਰ ਨਹੀਂ। ਆਪ ਸਭ ਨੂੰ ਪਤਾ ਹੈ ਕਿ ਪਿਤਾ ਜੀ ਅਸਾਮ ਨੂੰ ਗਏ ਹੋਏ ਆ, ਪਰਿਵਾਰ ਇੱਥੇ ਟਿਕਿਆ। ਮੈਂ ਅਕਸਰ ਕਥਾ 'ਚ ਕਹਿੰਦਾ ਵਾਂ, ਸਤਿਗੁਰੂ ਗੁਰੂ ਤੇਗ ਬਹਾਦਰ ਜੀ ਤੁਹਾਡਾ ਦੇਣਾ ਨਹੀਂ ਕਦੀ ਦੇ ਸਕਦਾ ਭਾਰਤ। ਇੱਕ ਗ੍ਰਹਿਸਤੀ ਦੇ ਘਰ ਛਿਆਲੀ ਸਾਲ ਦੀ ਉਮਰ ਹੋਵੇ ਤੇ ਸੰਤਾਨ ਨਹੀਂ ਆਉਣਾ ਹੋਵੇ, ਵਿਵਾਹ ਹੋਇਆਂ ਨੂੰ ਤੀਹ ਬੱਤੀ ਸਾਲ ਹੋ ਜਾਣ ਤੇ ਗ੍ਰਸਤੀ ਆਪਣੇ ਘਰੋਂ ਕਿਤੇ ਬਾਹਰ ਜਾਂਦਾ? ਉਹ ਕਹਿੰਦਾ ਮੇਰੇ ਘਰ ਸੰਤਾਨ ਹੋਣੀ ਏ। ਇਹ ਸੱਚੇ ਪਾਤਸ਼ਾਹ, ਤੇਰੇ ਅੰਦਰ ਪਿਆਰ ਜ਼ਰੂਰ ਏ, ਪਰ ਤੇਰੇ ਅੰਦਰ ਮੋਹ ਨਾਂ ਦੀ ਕੋਈ ਚੀਜ਼ ਨਹੀਂ। ਪਿਆਰ ਹੈ। ਜਿਸ ਵਕਤ ਹਜ਼ੂਰ ਦਾ ਇੱਥੇ ਆਗਮਨ ਹੋਇਆ ਨਾ ਜੀ ਅੰਮ੍ਰਿਤ ਵੇਲੇ, ਜਿਵੇਂ ਤੁਸੀਂ ਅੱਜ ਰਾਤ ਨੂੰ ਮਨਾਣਾ, ਅੰਮ੍ਰਿਤ ਵੇਲੇ ਆਗਮਨ ਹੋਇਆ, ਸ਼੍ਰੀਮਾਨ ਭਾਈ ਵੀਰ ਸਿੰਘ ਲਿਖਦੇ ਆ, ਗੁਰੂ ਤੇਗ ਬਹਾਦਰ ਸਾਹਿਬ ਨਾ ਉਹ ਸਾਰੀ ਰਾਤ ਸਮਾਧੀ ਵਿੱਚ ਰਹੇ ਆ। ਜਦੋਂ ਹਜ਼ੂਰ ਦਾ ਆਗਮਨ ਹੁੰਦਾ ਬੇਟੇ ਦਾ, ਤੇ ਸਮਾਧੀ 'ਚ ਰਹਿੰਦੇ ਆ। ਅੰਮ੍ਰਿਤ ਵੇਲੇ ਆਪਣਾ ਜੋ ਇਸ਼ਨਾਨ ਪਾਣ ਕਿਰਿਆ ਸੋਧ, ਕੀਰਤਨ ਸ਼ੁਰੂ ਹੋ ਗਿਆ ਅੰਮ੍ਰਿਤ ਵੇਲੇ ਦਾ। ਭਾਈ ਸਾਹਿਬ ਕਹਿੰਦੇ ਨੇ ਹਜ਼ੂਰ ਬੈਠੇ ਨੇ ਤੇ ਸਿੱਖ ਦੇਖਦੇ ਨੇ ਅੱਜ ਸਤਿਗੁਰੂ ਨੇ ਆਸਨ ਤੇ ਵਿਸ਼ਰਾਮ ਨਹੀਂ ਕੀਤਾ, ਤੇ ਕੀਰਤਨ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਨਿੱਕਾ ਨਿੱਕਾ ਹੱਸਣ ਲੱਗ ਪਏ। ਇਹ ਭਾਈ ਵੀਰ ਸਿੰਘ ਉਹਨਾਂ ਨੇ ਲਿਖਿਆ ਕਿ ਨਿੰਮਾ ਨਿੰਮਾ ਮੁਸਕਰਾਏ ਤੇ ਸਿੱਖਾਂ ਨੇ ਪੁੱਛਿਆ, ਮਹਾਰਾਜ ਅੱਜ ਰਾਤ ਵਿਸ਼ਰਾਮ ਵੀ ਨਹੀਂ ਕੀਤਾ, ਆਪ ਜੀ ਅੰਮ੍ਰਿਤ ਵੇਲੇ ਮੁਸਕਰਾਏ ਕਿਉਂ? ਕਹਿਣ ਲੱਗੇ ਅੱਜ ਜ਼ੁਲਮ ਦੀਆਂ ਜੜ੍ਹਾਂ ਪੱਟਣ ਵਾਸਤੇ ਗੁਰੂ ਨਾਨਕ ਦਾ ਦਸਵਾਂ ਜਾਮਾ ਪਟਨੇ ਦੀ ਧਰਤੀ ਤੇ ਆ ਗਿਆ। ਅੱਜ ਜ਼ੁਲਮ ਦੀਆਂ ਜੜ੍ਹਾਂ ਨੂੰ ਹਿਲਾਉਣ ਵਾਲਾ ਗੁਰੂ ਨਾਨਕ ਦਾ ਦਸਵਾਂ ਜਾਮਾ ਆਇਆ ਹੈ, ਅਸੀਂ ਤਾਂ ਵਿਸ਼ਰਾਮ ਨਹੀਂ ਕੀਤਾ ਅੱਜ।
ਸਤਿ ਸ੍ਰੀ ਅਕਾਲ।
ਉੱਥੇ ਫਿਰ ਸਤਿਗੁਰੂ ਨੇ ਹੁਕਮਨਾਮੇ ਲਿਖੇ ਜੋ ਆਪ ਨੂੰ singh saab ਸੁਣਾਣਗੇ। ਆਪ ਸੰਗਤ ਦਾ ਬਹੁਤ ਧੰਨਵਾਦ। ਮੈਂ ਰੋਜ਼ਾਨਾ ਪ੍ਰਬੰਧਕ ਵੀਰਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਸਮਾਪਤੀ ਕਰਦੀ ਜੀ ਹੁਣ। ਆਓ ਹੁਣ ਸਤਿਗੁਰੂ ਜੀ ਦੇ ਇਸ ਅੰਮ੍ਰਿਤ ਬਚਨ ਦੀਆਂ ਜਿਹੜਾ ਪਾਠ ਅੱਜ ਕੀਰਤਨ ਕੀਤਾ ਹੈ, ਇਸ ਦੀਆਂ ਇਹ ਵਾਹਿਗੁਰੂ ਜਿਹੜਾ ਹੁਕਮ ਆਇਆ ਹੈ। ਹਾਂਜੀ, ਅੱਛਾ, ਕਿਉਂ ਕੀ ਗੱਲ ਜਥਾ ਨਹੀਂ ਆਇਆ? ਚਲੋ ਫਿਰ ਠੀਕ, ਕੋਈ ਨਹੀਂ ਜੀ, ਹੋਰ ਲਾ ਲੈਨੇ। ਹਾਂਜੀ ਸਾਧ ਸੰਗਤ ਜੀ, ਆਪ ਜੀ ਫਿਰ ਇਕਾਗਰਤਾ ਦੀ ਦਾਤ ਬਖਸ਼ਿਓ। ਇੱਥੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਆਗਮਨ ਹੁੰਦਾ ਹੈ, ਤੇ ਮੈਂ ਕੱਲ ਵੀ ਇੱਕ ਬੇਨਤੀ ਕੀਤੀ, ਇੱਕ ਅਰਜ਼ ਹੋਰ ਕਰਾਂਗਾ, ਥੋੜਾ ਜਿਹਾ ਧਿਆਨ ਨਾਲ ਸੁਣਿਓ ਕਿ ਇਸ ਧਰਤੀ ਤੇ, ਇਸ ਜ਼ਮੀਨ ਤੇ ਰਾਮ ਕਹਿਣ ਵਾਲਾ ਵੀ ਕਹਿੰਦਾ ਮੇਰਾ ਗੋਬਿੰਦ ਇਹ ਹੈ, ਤੇ ਪੱਛਮ ਨੂੰ ਮੂੰਹ ਕਰਕੇ ਸਿਜਦੇ ਕਰਨ ਵਾਲਾ ਵੀ ਕਹਿੰਦਾ ਮੇਰੇ ਅੱਲਾ ਦਾ ਨੂਰ ਇਹ ਹੈ।
ਇਹ ਤਿੰਨ ਬੇਨਤੀਆਂ ਮੈਂ ਸਿਰਫ ਕਰਾਂਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਮਨ ਹੁੰਦਾ, ਪਿਤਾ ਜੀ ਉੱਥੋਂ ਹੁਕਮਨਾਮਾ ਭੇਜਦੇ ਆ, ਪਰ ਵਾਪਸ ਨਹੀਂ ਆਏ। ਜਦੋਂ ਤੁਸੀਂ ਬਿਰਹਾ ਦੇ ਪ੍ਰਸੰਗ ਪੜ੍ਹਦੇ ਹੋ, ਗੁਰੂ ਗੋਬਿੰਦ ਰਾਏ ਜੀ ਵਾਰ-ਵਾਰ ਦਾਦੀ ਨੂੰ ਤੇ ਮਾਤਾ ਜੀ ਨੂੰ ਪੁੱਛਦੇ ਆ ਕਿ ਸਤਿਗੁਰੂ ਕਦੋਂ ਆਉਣਗੇ, ਪਿਤਾ ਜੀ ਦੇ ਦਰਸ਼ਨ ਕਰਨੇ ਆ। ਉਸ ਤੋਂ ਪਹਿਲਾਂ ਹਜ਼ੂਰ ਦੇ ਆਗਮਨ ਤੋਂ ਬਾਅਦ ਜੋ ਵਾਪਰਿਆ, ਐਸ ਪਟਨਾ ਸਾਹਿਬ ਦੀ ਧਰਤੀ ਤੇ ਬੜੀਆਂ ਰਹਿਮਤਾਂ ਵਰਤਾਈਆਂ ਸਤਿਗੁਰਾਂ ਨੇ। ਪਹਿਲੀ ਗੱਲ, ਘੁੜਾਮ ਦਾ ਰਹਿਣ ਵਾਲਾ ਫਕੀਰ ਭੀਖਣ ਸ਼ਾਹ, ਅਸਲ 'ਚ ਇਹਨਾਂ ਦੀ ਜਿਹੜੀ ਜਨਮ ਭੂਮੀ ਹੈ ਨਾ, ਪਹੇਵੇ ਦੇ ਨੇੜੇ ਇੱਕ ਪਿੰਡ ਹੈ ਸਿਆਣਾ ਸਜਦਾ, ਇਹਨਾਂ ਦਾ ਜਨਮ ਸਿਆਣੇ ਹੋਇਆ। ਇਹ ਪਿੰਡ ਦਾ ਨਾਮ ਹੀ ਜੀ ਸਿਆਣਾ ਸਜਦਾ, ਸਜਦਾਂ ਦਾ ਪਿੰਡ ਸੀ ਸਾਰਾ। ਉੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਹੈ, ਉੱਥੇ ਹਜ਼ੂਰ ਦਾ ਜੋੜਾ ਵੀ ਹੈ ਚਰਨਾਂ ਵਾਲਾ। ਉੱਥੇ ਬਾਹਰ ਇੱਕ ਦਮਦਮਾ ਸਾਹਿਬ ਵੀ ਗੁਰਦੁਆਰਾ ਹੈ, ਭੇਵੇ ਦੇ ਨਜ਼ਦੀਕ ਹੈ। ਉੱਥੇ ਭੀਖਣ ਸ਼ਾਹ ਦੀ ਜਨਮ ਭੂਮੀ ਇਹ ਵੇ। ਇਹ ਫਿਰ ਕੁੜਾਮ ਰਹੇ। ਜਦੋਂ ਸੱਚੀ ਸਰਕਾਰ ਦਾ ਆਗਮਨ ਹੋਇਆ, ਕਹਿੰਦੇ ਇਹਨੇ ਜਿਹੜੀ ਸਵੇਰ ਦੀ ਨਮਾਜ਼ ਸੀ ਨਾ, ਕਿਉਂਕਿ ਅੰਮ੍ਰਿਤ ਵੇਲੇ ਇੱਥੇ ਹਜ਼ੂਰ ਦਾ ਆਗਮਨ ਹੋਇਆ, ਤੇ ਭੀਖਣ ਸ਼ਾਹ ਨੇ ਸਵੇਰ ਦੀ ਨਮਾਜ਼ ਲਹਿੰਦੇ ਵਾਲੇ ਪਾਸੇ ਸਜਦਾ ਕਰਨ ਦੀ ਬਜਾਏ ਉਹਨਾਂ ਨੇ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਨਮਾਜ਼ ਅਦਾ ਕੀਤੀ। ਉਹਨਾਂ ਦੇ ਮੁਰੀਦਾਂ ਨੇ, ਉਹਨਾਂ ਦੇ ਚੇਲਿਆਂ ਨੇ, ਇਹ ਸਾਰਿਆਂ ਨੇ ਪੁੱਛਿਆ ਜੀ ਸਾਨੂੰ ਇੱਕ ਗੱਲ ਦੱਸੋ ਕਿ ਤੁਸੀਂ ਅੱਜ ਲਹਿੰਦੇ ਵਾਲੇ ਪਾਸੇ ਨੂੰ ਛੱਡ ਕੇ ਚੜ੍ਹਦੇ ਨੂੰ ਕਿਉਂ ਸਜਦਾ ਕੀਤਾ? ਅੱਲਾ ਦਾ ਘਰ ਤਾਂ ਇੱਧਰ ਹੈ। ਕਹਿੰਦਾ ਕੋਈ ਸ਼ੱਕ ਨਹੀਂ ਕਿ ਪੱਛਮ ਵਾਲੇ ਪਾਸੇ ਅੱਲਾ ਦਾ ਘਰ ਹੈ ਤੇ ਚੜ੍ਹਦੇ ਵਾਲੇ ਪਾਸੇ ਅੱਜ ਅੱਲਾ ਦਾ ਖੁਦ ਨੂਰ ਆ ਗਿਆ ਹੈ। ਹੁਣ ਮੈਂ ਮੈਂ ਘਰ ਨੂੰ ਮੱਥਾ ਟੇਕਾਂ ਕਿ ਘਰ ਵਾਲੇ ਨੂੰ ਮੱਥਾ ਟੇਕਾਂ? ਸੁਣੋ ਕਿ ਲਹਿੰਦੇ ਨੂੰ ਘਰ ਹੈ, ਚੜ੍ਹਦੇ ਨੂੰ ਘਰ ਵਾਲੇ ਦਾ ਨੂਰ ਆ ਚੁੱਕਾ ਹੈ, ਅੱਲਾ ਦਾ ਨੂਰ ਆਇਆ ਹੈ। ਕਹਿੰਦਾ ਚਲੋ ਯਾਰੋ, ਰੱਬ ਨੇ ਅਜੇ ਹਯਾਤੀ ਜ਼ਿੰਦਗੀ ਬਖਸ਼ੀ ਹੈ, ਮੈਂ ਉਹਦੇ ਦੀਦਾਰ ਪਾਣੇ ਚਾਹੁੰਦਾ। ਹੁਣ ਮੈਂ ਆਪ ਨੂੰ ਬੇਨਤੀ ਕਰਾਂ, ਪੰਜ ਵਕਤ ਦਾ ਨਮਾਜ਼ੀ, ਕੁਰਾਨੇ ਪਾਕ ਤੇ ਭਰੋਸਾ ਕਰਨ ਵਾਲਾ, ਹਜ਼ਰਤ ਮੁਹੰਮਦ ਸਾਹਿਬ ਨੂੰ ਪੈਗੰਬਰ ਮੰਨਣ ਵਾਲਾ, ਉਹ ਕਿੰਨੇ ਮੂਲਾਂ ਮੀਲਾਂ ਤੋਂ ਤੁਰਦਾ ਹੈ ਤੇ ਰਸਤੇ ਵਿੱਚ ਬਿਰਹਾ ਦੇ ਗੀਤ ਗਾਉਂਦਾ ਗਾਉਂਦਾ ਉਹ ਪਟਨਾ ਸਾਹਿਬ ਦੀ ਧਰਤੀ ਤੇ ਆ ਜਾਂਦਾ ਹੈ।
ਮੈਂ ਇਸ ਕਰਕੇ ਬੇਨਤੀ ਕੱਲ੍ਹ ਵੀ ਕੀਤੀ, ਗੁਰੂ ਨਾਨਕ ਦੇ ਘਰ 'ਚ ਹਿੰਦੂ ਆਵੇ, ਗੁਰੂ ਨਾਨਕ ਸਾਹਿਬ ਦੇ ਦਰ ਤੇ ਮੁਸਲਮਾਨ ਆਵੇ, ਇੱਥੇ ਈਸਾਈ ਆਵੇ, ਯਹੂਦੀ ਆਵੇ, ਬੋਧੀ ਆਵੇ, ਜੈਨੀ ਆਵੇ, ਚੇਤੇ ਰੱਖਿਓ ਇਸ ਘਰ ਦੇ ਵਿੱਚ ਠੰਡ ਇੰਨੇ ਕਮਾਲ ਦੀ ਏ, ਜਿਹੜਾ ਆਉਂਦਾ ਉਹ ਇੱਕੋ ਗੱਲ ਕਹਿੰਦਾ, ਜਿਹੜੇ ਧਰਮ ਨੂੰ ਮੈਂ ਮੰਨਣਾ ਉਹਦਾ ਪ੍ਰਤੱਖ ਸਰੂਪ ਤਾਂ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪਿਆ ਹੋਇਆ ਹੈ। ਉਹ ਬੰਦਾ ਤਲਿਆ ਜੀ ਪੰਜਾਬ ਦੀ ਧਰਤੀ ਤੋਂ ਸਫ਼ਰ ਕਰਦਾ ਕਰਦਾ ਇੱਥੇ ਆ ਪਹੁੰਚਿਆ। ਮੈਂ ਸਿਰਫ ਇੱਥੇ ਇੱਕ ਬੇਨਤੀ ਕਰਨੀ ਹੈ, ਤਾਂ ਸਾਖੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਸ ਬੰਦੇ ਦੀ ਅੰਦਰ ਦੀ ਸਿੱਕ ਦੇਖੋ। ਅਜੇ ਹਜ਼ੂਰ ਦੇ ਆਗਮਨ ਹੋਇਆਂ ਨੂੰ ਕੋਈ ਦਿਨ ਮਹੀਨੇ ਸਮਾਂ ਹੋਇਆ, ਥੋੜਾ ਸਮਾਂ, ਕਿਉਂਕਿ ਪੈਦਲ ਚੱਲਦਾ ਆ ਰਿਹਾ। ਉਹਨੇ ਇਸ ਘਰ ਦੇ ਅੱਗੇ ਆ ਕੇ ਆਪਣੀ ਅਲਖ ਜਗਾ ਦਿੱਤੀ। ਮਾਮਾ ਕਿਰਪਾਲ ਚੰਦ ਜੀ ਨੇ, ਮਾਤਾ ਗੁਜਰੀ ਜੀ ਨੇ, ਮਾਤਾ ਨਾਨਕੀ ਜੀ ਨੇ, ਭਾਈ ਦਿਆਲ ਦਾਸ ਜੀ ਆਦਿਕ ਨੇ। ਉਹ ਕਹਿੰਦਾ ਜੀ ਮੈਂ ਅੱਲਾ ਦੇ ਨੂਰ ਦੇ ਦੀਦਾਰ ਕਰਨ ਆਇਆ ਹਾਂ, ਮੈਂ ਉਹਨਾਂ ਦੇ ਦੀਦਾਰ ਕਰਨ ਆਇਆ, ਪੰਜਾਬ ਦੀ ਧਰਤੀ ਤੋਂ ਆਇਆ। ਉਸ ਵਕਤ ਉਹਨਾਂ ਨੇ ਕਿਹਾ ਅਜੇ ਸਾਹਿਬਜ਼ਾਦਾ ਜੀ ਛੋਟੇ ਨੇ, ਕੋਈ ਸਮਾਂ ਹੋਇਆ ਗੁਰੂ ਤੇਗ ਬਹਾਦਰ ਜੀ ਵੀ ਅਜੇ ਘਰ ਨਹੀਂ ਆਏ, ਇਸ ਕਰਕੇ ਅਜੇ ਆਪ ਜੀ ਨੂੰ ਦੀਦਾਰ ਨਹੀਂ, ਅਜੇ ਮਿਲਾਇਆ ਨਹੀਂ ਜਾ ਸਕਦਾ। ਯਾਦ ਰੱਖੋ ਉਹ ਬੰਦਾ ਫਿਰ ਐਸ ਬੂਹੇ ਦੇ ਅੱਗੇ ਬੈਠ ਗਿਆ। ਉਹਨਾਂ ਦੇ ਆਸਣ ਦਾ ਪ੍ਰਬੰਧ ਹੋ ਗਿਆ। ਮਾਮਾ ਕਿਰਪਾਲ ਚੰਦ ਜੀ ਕਹਿੰਦੇ ਨੇ ਜੇ ਪ੍ਰਸ਼ਾਦਾ ਚਾਹੀਦਾ, ਰੋਟੀ ਚਾਹੀਦੀ ਹੈ, ਜੋ ਖਾਣ ਪੀਣ ਚਾਹੀਦਾ, ਜੋ ਕੋਈ ਹੋਰ ਚੀਜ਼ ਚਾਹੀਦੀ ਹੈ, ਅੰਨ ਬਸਤਰ ਪੈਸਾ ਸਭ ਕੁਝ ਮਿਲੇਗਾ। ਪਿਆਰਿਓ, ਉਹਨੇ ਇੱਕੋ ਗੱਲ ਕੁਰਲਾ ਕੇ ਕਹੀ, ਕਹਿੰਦਾ ਅੰਨ ਦੀ ਮੈਨੂੰ ਕਮੀ ਨਹੀਂ, ਪੈਸੇ ਨਾਲ ਮੇਰਾ ਲਗਾ ਕੀ, ਮੈਂ ਅੱਖਾਂ ਦੇ ਕਟੋਰੇ ਲੈ ਕੇ ਆਇਆ, ਆਪਣੇ ਮਹਿਬੂਬ ਦੇ ਦਰਸ਼ਨ ਕਰਨੇ ਚਾਹੁੰਦਾ, ਮੈਨੂੰ ਦੀਦਾਰ ਕਰਾ ਦਿਓ। ਸਾਡਾ ਇਤਿਹਾਸ ਕਹਿੰਦਾ ਉਹ ਬੂਹੇ ਅੱਗੇ ਬੈਠਾ ਰਿਹਾ, ਉਹਨੇ ਕੁਝ ਖਾਧਾ ਨਹੀਂ, ਕੁਝ ਪੀਤਾ ਨਹੀਂ। ਮੁਰੀਦ ਸਾਥੀ ਉਹ ਆਪਣਾ ਖਾਣ ਪਾਣ ਪ੍ਰਸ਼ਾਦਾ ਛਕਦੇ ਰਹੇ। ਭੀਖਣ ਸ਼ਾਹ ਉਹਨੇ ਇੱਕੋ ਰੱਟ ਲਾਈ ਕਿ ਮੇਰਾ ਮਹਿਬੂਬ ਮੈਨੂੰ ਦਿਖਾ ਦਿਓ, ਮੈਂ ਉਹਦੇ ਦੀਦਾਰ ਕਰਨ ਵਾਸਤੇ ਆਇਆ। ਇਸ ਸਾਖੀ ਨੇ ਬੜੀ ਵੱਡੀ ਸਾਨੂੰ ਸਿੱਖਿਆ ਦਿੱਤੀ। ਇਹਦਾ ਮਤਲਬ ਜਿਹੜੇ ਬੰਦੇ ਦਰਸ਼ਨਾਂ ਦੀ ਤਲਬ ਲੈ ਕੇ ਆਉਂਦੇ ਆ, ਉਹਨਾਂ ਦੀ ਅਵਸਥਾ ਦੁਨੀਆਦਾਰਾਂ ਤੋਂ ਵੱਖਰੀ ਹੁੰਦੀ ਹੈ। ਜਿਹਨੂੰ ਗੁਰਬਾਣੀ ਕਹਿੰਦੀ ਹੈ, ਓਹਾ ਪ੍ਰੇਮ ਪਿਰੀ ਕਨਕ ਮਾਨਕ ਗੁਜ਼ ਗਜ਼ ਮੋਤੀਆਂ ਲਾਲਨ ਨਹਿ ਨਹਾ ਨਹੀਂ, ਰਾਜ ਨਾ ਭਾਗ ਨਾ ਹੁਕਮ ਨਾ ਸਾਧਨ ਕਿਛ ਕਿਛ ਨਾ ਚਹੀ। ਉਹਨਾਂ ਦੀ ਅਵਸਥਾ ਇੱਕੋ ਹੁੰਦੀ ਹੈ, ਦਰਸ਼ਨ ਪਿਆਸੀ ਦਿਨਸ ਰਾਤ ਚਿਤਵੋ ਅਨ ਦਿਨ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ। ਮੈਂ ਫਿਰ ਬੇਨਤੀ ਕਰਾਂਗਾ, ਦਰਸ਼ਨ ਦੀ ਪਿਆਸ ਪੈਦਾ ਹੋ ਜਾਏ। ਵਾਹਿਗੁਰੂ ਜੀ, ਇਹਨੂੰ ਫਿਰ ਰਿਪੀਟ ਸੁਣਿਓ। ਸ਼ਾਇਦ ਪਿਛਲੇ ਦਿਨੀ ਇਹ ਕਥਾ ਕਰ ਰਿਹਾ ਸਾਂ ਤੇ ਇੱਕ ਸ਼ਬਦ ਆਇਆ, ਵੈਸਾਖ ਧੀਰਨ ਕਿਉ ਵਾਂਢੀਆ ਜਿਨ੍ਹਾਂ ਪ੍ਰੇਮ ਵਿਛੋਹ। ਇੱਥੇ ਗੁਰੂ ਵਿਛੋਹ ਨਹੀਂ ਲਿਖਿਆ, ਪ੍ਰਭੂ ਵਿਛੋਹ ਨਹੀਂ ਲਿਖਿਆ, ਇੱਥੇ ਸ਼ਬਦ ਲਿਖਿਆ ਪ੍ਰੇਮ ਵਿਛੋਹ। ਇਹ ਬੜਾ ਡੂੰਘਾ, ਬੜਾ ਗਹਿਰਾ ਸ਼ਬਦ ਹੈ ਪ੍ਰੇਮ ਵਿਛੋਹ। ਜਿਹੜਾ ਬੰਦਾ ਰੱਬ ਤੋਂ, ਗੁਰੂ ਤੋਂ, ਨਾਮ ਤੋਂ, ਸੰਗਤ ਤੋਂ ਟੁੱਟਾ ਹੈ, ਉਹਦਾ ਮਸਲਾ ਹੱਲ ਹੋ ਸਕਦਾ, ਦੁਬਾਰਾ ਆ ਜਾਏ। ਜਿਸ ਬੰਦੇ ਦੇ ਅੰਦਰ ਪ੍ਰੇਮ ਨਾਂ ਦੀ ਕੋਈ ਚੀਜ਼ ਨਹੀਂ, ਉਸ ਬੰਦੇ ਦਾ ਮਿਲਣਾ ਬੜਾ ਮੁਸ਼ਕਲ ਹੈ। ਇਹ ਪ੍ਰੇਮ ਵਿਛੋਹ ਦਾ ਮਤਲਬ ਕੀ? ਇਹਨੂੰ ਅੱਜ ਦੇ ਸੰਦਰਭ ਵਿੱਚ ਸਮਝਣ ਦੇ ਲਈ ਮੰਨ ਲਓ ਇੱਕ ਇਨਸਾਨ ਬਿਮਾਰ ਹੈ, ਡਾਕਟਰ ਉਹਦੀ ਦਵਾਈ ਕਰ ਰਿਹਾ ਹੈ। ਕਈ ਵਾਰੀ ਇਹੋ ਜਿਹੀ ਸਿਚੁਏਸ਼ਨ, ਇਹੋ ਜਿਹੀ ਹਾਲਤ ਹੋ ਜਾਂਦੀ ਹੈ, ਡਾਕਟਰ ਕਹਿੰਦਾ ਵੀ ਇਹਦਾ ਇਲਾਜ ਨਹੀਂ ਹੋ ਸਕਦਾ, ਜਵਾਬ ਦੇ ਜਾਂਦਾ। ਜੇ ਉਹਨੂੰ ਪੁੱਛਿਆ ਜਾਏ ਵੀ ਤੂੰ ਜਵਾਬ ਕਿਉਂ ਦੇ ਦਿੱਤਾ, ਕਿਉਂ ਨਹੀਂ ਤੂੰ ਇਲਾਜ ਕਰਦਾ, ਉਹ ਪਤਾ ਕੀ ਉੱਤਰ ਦਿੰਦਾ? ਕਹਿੰਦਾ ਦਵਾਈ ਮੇਰੇ ਕੋਲ ਹੈ, ਮੈਂ ਆਪਣੇ ਕੋਲੋਂ ਇਹਦਾ ਇਲਾਜ ਕਰਾਂਗਾ, ਪਰ ਸੱਚ ਇਹ ਵੇ ਇਹਦੀ ਬਾਡੀ ਸਾਥ ਨਹੀਂ ਦਿੰਦੀ ਪਈ। ਇਸ ਤਰ੍ਹਾਂ ਹੁੰਦਾ ਹੈ ਨਾ ਜੀ, ਸਰਜਰੀ ਕਰਨ ਲੱਗਿਆਂ ਡਾਕਟਰ ਕਹਿ ਦਿੰਦੇ ਨੇ ਵੀ ਅਸਲ 'ਚ ਇਹਦੀ ਬਾਡੀ ਸਾਥ ਨਹੀਂ ਦਿੰਦੀ, ਮੈਂ ਕਿਵੇਂ ਕਰਾਂ? ਪਿਆਰਿਓ, ਜਿਸ ਬੰਦੇ ਦਾ ਆਪਣਾ ਤਨ ਸਾਥ ਨਾ ਦੇ, ਉੱਥੇ ਦਵਾਈਆਂ ਕੰਮ ਨਹੀਂ ਕਰਦੀਆਂ। ਜਿਸ ਬੰਦੇ ਅੰਦਰ ਪ੍ਰੇਮ ਦੀ ਐਨਰਜੀ ਕੋਈ ਨਹੀਂ, ਉੱਥੇ ਸ਼ਬਦ ਵੀ ਕੋਈ ਨਹੀਂ ਕੰਮ ਕਰਦਾ। ਪ੍ਰੇਮ ਦਾ ਹੋਣਾ ਆ ਗਿਆ, ਪ੍ਰੇਮ ਦਾ ਹੋਣਾ ਅਤ ਲਾਜ਼ਮੀ। ਹੁਣ ਮੈਨੂੰ ਦੋ ਕੁ ਮਿੰਟ ਲਾ ਲੈਣ ਦਿਓ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਉਹ ਕਹਿੰਦੇ ਨੇ ਜਿਨ੍ਹਾਂ ਅੰਦਰ ਜਿਨ੍ਹਾਂ ਅੰਦਰ ਪ੍ਰੇਮ ਨਹੀਂ, ਅਸੀਂ ਜਗਿਆਸਾ ਸਾਰੇ ਲੈ ਕੇ ਆਉਂਦੇ ਹਾਂ, ਭੀਖਣ ਸ਼ਾਹ ਵਰਗਾ ਕੋਈ ਟਾਵਾਂ ਟਾਵਾਂ ਆਉਂਦਾ ਹੈ। ਨਹੀਂ ਤੇ ਇਹ ਬੜੀ ਵੱਡੀ ਸਾਖੀ, ਭੀਖਣ ਸ਼ਾਹ ਨੂੰ ਕੱਪੜੇ ਦਿੱਤੇ, ਪੈਸੇ ਦਿੱਤੇ, ਰੋਟੀ ਪਾਣੀ ਦਿੱਤਾ, ਪਰ ਉਹਨੇ ਕਿਹਾ ਕੁਝ ਨਹੀਂ ਚਾਹੀਦਾ। ਅੱਜ ਵੀ ਸੱਚੀ ਅਸੀਂ ਗੁਰੂ ਗੋਬਿੰਦ ਰਾਏ ਦੇ ਦਰ ਤੇ ਆਉਂਦੇ ਹਾਂ, ਕੋਈ ਔਲਾਦ ਦਾ ਸੁੱਖ ਮੰਗਦਾ, ਕੋਈ ਪਰਿਵਾਰ ਦਾ ਸੁੱਖ ਮੰਗਦਾ, ਕੋਈ ਬਿਜ਼ਨਸ ਮੰਗਦਾ, ਕੋਈ ਕਰੋੜਾਂ ਵਿੱਚੋਂ ਕੋਈ ਕਰੋੜਾਂ ਵਿੱਚੋਂ ਕਦੀ ਕਦੀ ਆਉਂਦਾ ਜਿਹੜਾ ਭੀਖਣ ਸ਼ਾਹ ਬਣ ਕੇ ਕਹਿੰਦਾ ਤੇਰੇ ਦੀਦਾਰ ਦੀ ਤਲਬ ਲੈ ਕੇ ਆਇਆ। ਭੀਖਣ ਸ਼ਾਹ ਕਹਿੰਦਾ ਮੈਨੂੰ ਦੀਦਾਰ ਚਾਹੀਦੇ ਆ। ਮੈਂ ਇੱਕ ਵਾਰ ਅਰਜ਼ ਕੀਤੀ ਸੀ ਗੁਰਮੁਖੋ, ਜਿਹਦੇ ਅੰਦਰ ਦਰਸ਼ਨ ਪਿਆਸ ਹੈ ਨਾ, ਉਹਦੇ ਭਾਗ ਬੜੇ ਚੰਗੇ ਆ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ, ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੇ। ਅੱਗੇ ਹੈ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਸ। ਉਹ ਸੱਜਣ ਬੈਠ ਗਿਆ। ਜਦੋਂ ਉਹਦਾ ਅੰਦਰ ਦ੍ਰਿੜ ਇਰਾਦਾ ਦੇਖਿਆ, ਸੱਚੀ ਮੁੱਚੀ ਉਹਨੇ ਕਹਿ ਦਿੱਤਾ, ਜੇ ਆਂਖੇ ਨਹੀਂ ਹੈ ਚਿਹਰੇ ਪੇ ਤੇਰੇ ਫਕੀਰ ਕੇ, ਦੋ ਠੀਕਰੇ ਹੈ ਭੀਖ ਕੇ ਦੀਦਾਰ ਕੇ ਲਈ। ਜਦੋਂ ਉਹ ਅੱਡ ਬਹਿ ਗਿਆ, ਉਸ ਵਕਤ ਫਿਰ ਮਾਮਾ ਕਿਰਪਾਲ ਚੰਦ ਜੀ ਨੇ ਐਸ ਘਰ ਦੇ ਅੱਗੇ ਸੋਹਣੀ ਵਿਛਾਈ ਕਰਾ ਦਿੱਤੀ। ਸੋਹਣਾ ਦਰਬਾਰ ਜਿਵੇਂ ਸਜਦਾ ਹੈ, ਫਕੀਰ ਬਜ਼ੁਰਗ ਬੈਠਾ ਹੈ। ਮੈਂ ਤਾਂ ਬੇਨਤੀ ਕੀਤੀ, ਇੱਕ ਮੁਸਲਮਾਨ ਬਜ਼ੁਰਗ ਹੈ ਜਿਹੜਾ ਨਮਾਜ਼ ਪੜ੍ਹਦਾ ਹੈ ਤੇ ਇੱਕ ਪੰਡਿਤ ਸ਼ਿਵਦੱਤ ਬਜ਼ੁਰਗ ਹੈ ਜਿਹੜਾ ਮੂਰਤੀ ਨੂੰ ਪੂਜਦਾ ਹੈ। ਇੱਕ ਰਾਮ ਕਹਿੰਦਾ, ਇੱਕ ਰਹੀਮ ਕਹਿੰਦਾ, ਇੱਕ ਅੱਲਾ ਕਹਿੰਦਾ, ਇੱਕ ਗੋਬਿੰਦ ਕਹਿੰਦਾ ਹੈ। ਮੇਰਾ ਗੁਰੂ ਗੋਬਿੰਦ ਸਿੰਘ ਰਹੀਮ ਵਾਲੇ ਦੇ ਅੰਦਰ ਨੂੰ ਹੀ ਭਰ ਦਿੰਦਾ ਹੈ ਤੇ ਰਾਮ ਵਾਲੇ ਦੇ ਅੰਦਰ ਨੂੰ ਹੀ ਭਰ ਦਿੰਦਾ ਹੈ। ਇੱਥੇ ਹਜ਼ੂਰ ਦੇ ਸੋਹਣਾ ਦਰਬਾਰ ਸਜਾਇਆ ਗਿਆ। ਕਿੰਨੇ ਦਿਨਾਂ ਦਾ ਪ੍ਰਸ਼ਾਦ ਪਾਣੀ ਨਹੀਂ ਛਕਿਆ। ਜਦੋਂ ਮਾਮਾ ਕਿਰਪਾਲ ਜੀ ਚੰਦ ਜੀ ਲੈ ਕੇ ਆਏ ਸਤਿਗੁਰੂ ਗੁਰੂ ਗੋਬਿੰਦ ਸਿੰਘ ਬਾਲਾ ਪ੍ਰੀਤਮ, ਉਹਨਾਂ ਦੀ ਪਹਿਲੀ ਝਲਕ ਫਕੀਰ ਨੇ ਦੇਖੀ, ਸੱਚੀ ਮੁੱਚੀ ਨੱਚ ਉੱਠਿਆ। ਕਹਿੰਦਾ ਜੈਸਾ ਸੁਰਤ ਚ ਦੇਖਿਆ ਵੈਸਾ ਹੀ ਪਾਇਆ। ਫਿਰ ਕਹਿੰਦਾ ਹੇ ਬਾਲਾ ਪ੍ਰੀਤਮ, ਮਨ ਚ ਅਰਦਾਸ ਕਰਦਾ, ਫਕੀਰਾਂ ਤੇਰੇ ਦਰ ਤੇ ਆਇਆ, ਮੇਰੇ ਅੰਦਰ ਦੇ ਸ਼ੰਕੇ ਨਿਵਰਤ ਕਰ ਦੇ। ਕੁੱਜੀਆਂ ਅੱਗੇ ਰੱਖਦਾ ਹੈ, ਕਿਉਂਕਿ ਮੁਤੱਸਬ ਦਾ ਸਮਾਂ ਸੀ ਨਾ, ਹਿੰਦੂ ਮੁਸਲਮਾਨ ਦਾ ਆਪਸੀ ਵੈਰ ਵਿਰੋਧ ਚੱਲ ਰਿਹਾ ਸੀ। ਤੂੰ ਕਿਹਦੇ ਨਾਲ ਖਲੋਵੇਂਗਾ? ਮਨ ਦਾ ਫੁਰਨਾ ਇਹੀ ਸੀ। ਕੁੱਜੀਆਂ ਅੱਗੇ ਰੱਖੀਆਂ, ਮੇਰੇ ਚੋਜੀ ਪ੍ਰੀਤਮ ਨੇ ਦੋਨਾਂ ਦੇ ਸਿਰ ਉੱਤੇ ਹੱਥ ਰੱਖ ਦਿੱਤਾ। ਮੈਂ